ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਦੀਪ ਸਿੰਘ ਆ ਪ੍ਰੀ ਅਮਰਸਰ ਸਾ ਤੋਂ ਹਾਂ ਅੱਜ ਬੰਦੀ ਛੋੜ ਦਿਵਸ ਹੈ ਅਤੇ ਨਾਲ ਹੀ ਦੀਵਾਲੀ ਦਾ ਪਿਆਰ ਹੈ ਸੰਤਾਂ ਗੁਰੂ ਘਰ ਨਮਸਤੇ ਗਵਨ ਵਾਸਤੇ ਪਹੁੰਚ ਰਹੀਆਂ ਹਾਂ जॾो ग्वालियर जे किले विच गुरु हरगोबिंद साहिब जी बवंजा राज सन उहे जे हुकूमत हुकम दु साहिब कढा जु साहिब भई जिनि देर तक बुंजा राजे रिहा नहीं दे उन्नी देर तक अभी रिहा नहीं होवे ने उत्थ उस वे की सरकार ने हुक्म किया असी बुंजा राज करते हाँ उस मौके गुरु हरगोबिंद पाशाह ने अपना एक चोला सुबाया जिद बुंजा कलिया सन राजे ने हर किरे में उन कलियां फड़े गुरू साहिब जे नालो इसके जॾो रिहा हुते श्रीमृतसर साहिब सारे दर्शन करने वास्ते आए उस समय जूं गुरु साहिब इते आए त राजे आए उस ख़ुशी जे विच श्रीमर साहिब विे ਅਤਿ ਸ਼ਰਧਾ ਜੀ ਤੇ ਹੋਰ ਬਹੁਤ ਸਾਰੀਆਂ ਰੌਣਕਾਂ ਕੀਤੀਆਂ ਗਈਆਂ ਜਿਸ ਤੇ ਵਜੋਂ ਅੱਜ ਦਾ ਦਿਨ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਹੈ ਤੇ ਬੰਦੀ ਛੋੜ ਦਿਵਸ ਤੇ ਸਾਰੀਆਂ ਸੰਗਤਾਂ ਗੁਰੂਕਾਰ ਨਮਸਤਕ ਹੋ ਰਹੀਆਂ ਹਨ ਤੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ ਆਪਣਾ ਨਾਮ ਦੱਸ ਕੇ ਅੱਜ ਤੁਸੀਂ ਸ਼ਰਜੇ ਹਮਿੰਦਰ ਸਾਹਿਬ ਕੋਲ ਕੀ ਕਹਿਣਾ ਚਾਹੋਗੇ ਜੈਸਵਨ ਸਿੰਘ ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ ਅੱਜ ਬੰਦੀ ਛੋੜ ਦਿਵਸ ਹੈ ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ ਜਦੋਂ ਔਰੰਗਜ਼ੇਬ ਨੇ ਜਦੋਂ ਸ਼ਾਹ ਜਹਾਗੀਰ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰ ਦਿੱਤਾ ਤਾਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਅਤੇ ਪੀਰੀ ਦੀਆਂ ਦੋ ਕੁਰਬਾਨਾਂ ਧਾਰਨ ਕੀਤੀਆਂ ਸੰਤ ਜਰ ਸਿਪਾਹੀ ਦੀ ਸ਼ੁਰੂਆਤ ਕੀਤੀ ਅਤੇ ਉਦੋਂ ਉਹਨਾਂ ਨੇ ਇੱਕ ਘੋੜਸਵਾਰੀ ਅਤੇ ਫੌਜਾ ਤਿਆਰ ਕਰਕੇ ਾਕਾਦ ਦਖਦੀ ਸਿਰਜਣਾ ਕੀਤੀ ਜਿਹੜੀ ਕਿ ਜਹਾਂਗੀਰ ਨੂੰ ਬਿਲਕੁਲ ਨਹੀਂ ਭਾਈ ਉਹਨੇ ਕਿਹਾ ਹੋਰ ਕਿਵੇਂ ਬਾਦਸ਼ਾਹ ਬਣ ਸਕਦਾ ਹੈ ਇਸ ਲਈ ਉਸਨੇ ਗੁਰੂ ਜੀ ਨੂੰ ਧੋਖੇ ਦੇ ਨਾਲ ਗਵਾਲੀਅਰ ਵਿੱਚ ਜਿਹੜਾ ਕੈਦ ਕਰ ਲਿਆ ਉਥੇ ਬੁੰਜਾ ਰਾਜੇ ਹੋਰ ਪਹਿਲਾਂ ਵੀ ਕੈਦ ਸੀ ਅਤੇ ਗੁਰੂ ਜੀ ਦੇ ਉਹਨਾਂ ਬੁੰਜਾ ਰਾਜਾ ਦਾ ਜੀਵਨ ਵੀ ਜਾ ਕੇ ਬਲ ਦਿੱਤਾ ਉਥੇ ਕੀਰਤਨ ਹੋਣ ਲੱਗ ਪਿਆ ਤੇ ਜਿਹੜੇ ਰਾਜੇ ਜਿਹੜੇ ਮਰਨ ਵਾਲੇ ਸੀਗੇ ਉਹਨਾਂ ਨੂੰ ਜ਼ਿੰਦਗੀ ਮਿਲ ਗਈ ਤਾਂ ਫਿਰ ਜਾ ਕੇ ਬਿਮਾਰ ਹੋ ਗਿਆ ਕੌਂਦੀ ਨੂਰਜਾਨ ਨੇ ਅਤੇ ਸਾਈ ਮੀਆਂ ਮੀਰ ਜੀ ਨੇ ਗੁਰੂ ਜਹਾਂਗੀਰ ਨੂੰ ਗਿਆ ਬਿਤੂ ਸੱਤੇ ਪਾਸ਼ਾ ਨੂੰ ਗਿਆ ਕੀਤਾ ਰਿਆ ਜੇ ਤੂੰ ਉਹਨਾਂ ਨੂੰ ਛੱਡੇਂਗਾ ਤਾਂ ਇਹਦੂ ਠੀਕ ਹੋ ਸਕਦਾ ਹੈ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਉਹਨਾਂ ਨੇ ਹੁਕਮ ਕੀਤਾ ਕਿ ਗੁਰੂ ਜੀ ਨੂੰ ਛੱਡ ਦਿਓ ਪਰ ਗੁਰੂ ਜੀ ਨੇ ਕਿਹਾ ਸੀ 52 ਰਾਜੇ ਵੀ ਨਾਲ ਜਿਹੜੇ ਐ ਉਹ ਵੀ ਨਾਲ ਲੈ ਕੇ ਜਾਣੇ ਆ ਜਾਂਗੀਰ ਬਹੁਤ ਲਾਕ ਸੀਗਾ ਉਹ ਕਹਿੰਦਾ ਜਿੰਨੇ ਤੁਹਾਡੇ ਚੋਲੇ ਫੜ ਕੇ ਚਲੇ ਜਾਣਗੇ ਉਹ ਲੈ ਜਾਓ ਤੁਸੀਂ ਪਤਾ ਦੋ ਚਾਰ ਜਿਹੜੇ ਜਾਣਗੇ ਪਰ ਗੁਰੂ ਜੀ ਨੇ ਆਪਣੀ ਦੂਰੰਦੇਖੀ ਦੇ ਨਾਲ 52 ਕਲੀਆਂ ਵਾਲਾ ਚੋਲਾ ਤਿਆਰ ਕਰਵਾਇਆ ਹਰੇ ਕਲੀ ਇੱਕ ਇੱਕ ਰਾਜੇ ਨੂੰ ਫੜਾਈ ਤੇ 52 ਰਾਜਿਆਂ ਨੂੰ ਵੀ ਨਾਲ ਜਿਹੜਾ ਹੈ ਛਡਾਇਆ ਔਰ ਜਰ 52 ਰਾਜੇ ਬੰਦਨ ਤੋਂ ਮੁਕਤ ਹੋ ਗਏ ਤੇ ਦਾਤਾ ਬੰਦੀ ਛੋੜ ਗੁਰੂ ਜੀ ਦਾ ਨਾਂ ਲੈ ਕੇ ਉਹਨਾਂ ਨਾਲ ਲੈ ਕੇ ਜਦੋਂ ਦਰਬਾਰ ਸਾਹਿਬ ਪਹੁੰਚੇ ਤਾਂ ਦਰਬਾਰ ਸਾਹਿਬ ਸੰਗਤਾਂ ਨੇ ਦੀਮਨ ਲਾ ਕੀਤੀ ਆਦਿ ਜਵਾਈ ਜਲਾਈ ਇੱਕ ਨਿਰਾਲੀ ਜੀ ਕشش ਹੈ ਤੇਰੇ ਦੀਦਾਰ ਵਿੱਚ ਐਵੇਂ ਤਾਂ ਨਹੀਂ ਹਰ ਰੋਜ਼ ਕਰੋਣਾ ਸਿਰ ਝੁਕਦੇ ਤੇਰੇ ਦਰਬਾਰ ਵਿੱਚ ਸਭੋਂ ਸੰਗਤਾਂ ਨੂੰ ਬੰਦੀ ਛੋੜ ਦੇਵੇ ਸਿਰ ਲੱਖ ਲੱਖ ਵਧਾਈ ਹੋਵੇ ਬਹੁਤ ਵੱਡਾ ਤਿਹਾਰ ਹੈ ਪੰਜਾਬ ਦਾ ਵੀ ਹੈ ਹਿੰਦੁਸਤਾਨ ਦਾ ਵੀ ਹੈ ਸਾਰੇ ਲੋਕਾਂ ਦਾ ਹੀ ਤਵਾਲੀ ਦਾ ਤਿਹਾਰ ਵੀ ਹੈ ਤੇ ਦੂਸਰਾ ਗੁਰੂ ਹਰਗੋਬਿੰਦ ਪਾਸ਼ਾ ਜੀ ਜੋ 52 ਰਾਜਿਆਂ ਨੂੰ ਜਵਾਲੀਅਰ ਦੇ ਕਿਲੇ ਚੋਂ ਬਾਹਰ ਛਡਾ ਕੇ ਲੈ ਕੇ ਆਏ ਸਨ ਉਸ ਦਿਨ ਸਾਰੀ ਸੰਗਤ ਨੇ ਉਹਨਾਂ ਦੀ ਆਮਦ ਦੀ ਖੁਸ਼ੀ ਵਿੱਚ ਜਿੱਥੇ ਦੀਪੰਬਾਲਾ ਕੀਤੀ ਸੀ ਨਾਲ ਉੱਥੇ ਪਟਾਕੇ ਵੀ ਚਲਾਏ ਸੀ ਖੁਸ਼ੀ ਮਨਾਈ ਸੀ ਸੋ ਅੱਜ ਉਹ ਪਵਿੱਤਰ ਦਿਹਾੜਾ ਜਿਹੜਾ ਹੈ ਉਹ ਸਾਰਾ ਖਾਲਸਾ ਪੰਥ ਉਹ ਸਾਰਾ ਹਿੰਦੁਸਤਾਨ ਜਿੱਥੇ ਵੀ ਖਾਲਸਾ ਪੰਥ ਬੈਠਾ ਹੈ ਸਾਰਾ ਮਨਾ ਰਿਹਾ ਹੈ ਮੈਂ ਪੱਦੀ ਛੋੜ ਦਿੱਸਦੀ ਤੇ ਦੀਵਾਲੀ ਦੀ ਸਾਰੇ ਸੰਸਾਰ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ ਹੈ ਬੰਦੀ ਸੂਰ ਦਿਵਸ ਮਨਾਇਆ ਜਾ ਰਿਹਾ ਹੈ ਕੇਂਦਰ ਸਰਕਾਰ ਵੱਲੋਂ ਜਿਹੜੇ ਬੰਦੀ ਸਿੰਘ ਨੂੰ ਵੀ ਆ ਨਹੀਂ ਕੀਤਾ ਗਿਆ 2019 ਤੇ ਕੇਂਦਰ ਸਰਕਾਰ ਨੇ ਐਲਾਨ ਕੀਤਾ ਹੈ ਕਿ ਬੰਦੀ ਸਿੰਘ ਦਾ ਜਨਮ ਹੋਣਾ ਨੇ 350 ਸਾਲਾਂ ਤੇ 550 ਸਾਲਾਂ ਤੇ ਉੱਥੇ ਸੁਲਤਾਨਪੁਰ ਲੋਧੀ ਆਪ ਆਣ ਕੇ ਉਹ ਕਰਕੇ ਗਏ ਸੀਗੇ ਐਲਾਨ ਕਰਕੇ ਗਏ ਸੀ ਮਹਤਿਸ਼ਾ ਜੀ ਦੇ ਮੋਦੀ ਜੀ ਤੇ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹਣਾ ਹੈ ਕਿ ਅੱਜ ਦੇ ਖੁਸ਼ੀ ਦੇ ਇਤਿਹਾਰ ਤੇ ਇੱਕ ਇਹ ਵੀ ਜਿਹੜਾ ਐਲਾਨ ਕਰਨਾ ਉਹਨਾਂ ਸਿੰਘਾ ਬੰਦੀ ਸਿੰਘਾਂ ਨੂੰ ਰਿਹਾ ਕਰਨਾ ਕਿ ਬਲਵੰਤ ਸਿੰਘ ਰਾਜਵਾਨਾ ਜਿਹੜੇ ਫਾਂਸੀ ਦੇ ਫੰਦੇ ਤੇ ਨੇ ਉਹਨਾਂ ਦੀ ਫਾਂਸੀ ਜਿਹੜੀ ਆ ਮਾਫ ਕਰਕੇ ਤੇ ਉਹਨਾਂ ਨੂੰ ਵੀ ਰੱਖਿਆ ਜਾਵੇ ਇਹ ਵੀ ਉਹ ਬੇਨਤੀ ਕਰਨੀ ਸੀ ਕਾਚੀ ਗੁਰੂ ਘਰ ਪਹੁੰਚੇ ਨਹੀਂ ਕਲ ਚੱਲਦਾ ਹਾਂਜੀ ਮੇਰਾ ਨਾਮ ਸੁਖਜੀਤ ਕੌਰ ਹੈ ਤੇ ਬੰਬੇ ਸਰ ਤੋਂ ਹਿਆਂ ਅੱਜ ਬੰਦੀ ਛੋੜ ਦਿਵਸ ਦਾ ਦਿਨ ਹੈ ਦੀਵਾਲੀ ਦਾ ਤਿਉਹਾਰ ਹੈ ਤੇ ਅੱਜ ਦੇ ਦਿਨ ਸਿਖਾਂ ਦੇ ਸ਼ੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੀ ਪੀੜੇ ਦੇ ਮਾਲਕ ਜਿਨ੍ਹਾਂ ਨੇ ਗਵਾਲੀਅਰ ਦੇ ਕਿਲੇ ਤੋਂ ਬਵਿੰਜਿਆ ਰਾਜਿਆਂ ਨੂੰ ਰਹਾਅ ਕਰਵਾਇਆ ਸੀ ਤੇ ਅੰਮ੍ਰਿਤਸਰ ਸਾਹਿਬ ਲੈ ਕੇ ਆਏ ਸੀ ਤੇ ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਹੀ ਸੰਗਤਾਂ ਨੇ ਅੱਜ ਦੀਵੇ ਜਗਾ ਕੇ ਖੁਸ਼ੀ ਮਨਾਇਆ ਤੇ ਆਜ਼ਾਦੀ ਦੇ ਦੀਵਾਲੀ ਦਾ ਤਿਉਹਾਰ ਜਿਸ ਨੂੰ ਬੰਦੀ ਛੋੜ ਦਿਵਸ ਦੇ ਰੂਪ ਵਿੱਚ ਜੋ ਵੀ ਮਨਾਇਆ ਜਾਂਦਾ ਹੈ ਤਾਂ ਸਚਕਣ ਜੀ ਮੰਦਰ ਸਾਹਿਬ ਦੂਰ ਦੂਰ ਸੰਗਤ ਆਂਦੀ ਆ ਨੇ ਬਹੁਤ ਸਕੂਨ ਮਿਲਦਾ ਹੈ ਇਸ ਪਵਿੱਤਰ ਸਥਾਨ ਤੇ ਆ ਕੇ ਜਦੋਂ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰੀਦੇ ਨੇ ਤਾਂ ਇੱਥੋਂ ਦਾ ਜੋ ਅਲੋਕਿਕ ਨਜ਼ਾਰਾ ਹੈ ਉਹ ਦੇਖ ਕੇ ਮਨ ਨੂੰ ਇੱਕ ਅਲੱਗ ਹੀ ਸ਼ਾਂਤੀ ਜੋ ਹੈ ਮਿਲਦੀ ਹੈ ਤਾਂ ਜ ਸੰਗਤਾਂ ਇੱਥੇ ਦੂਰ ਦੂਰ ਨਤਮਸਤਕ ਹੋਣ ਪਹੁੰਚਦੀ ਆ